ਆਮ ਆਦਮੀ ਟੀਮ ਜਿਹੜੀ ਇੱਥੇ ਪਹੁੰਚੀ ਹੈ, ਕੈਬਨਿਟ ਮੰਤਰੀ ਡਾਕਟਰ Baljit Kaur, ਤੁਹਾਡੀ ਪਾਰਟੀ ਦੇ ਵਰਕਰ ਆ ਜਾਂ ਕਿਸੇ ਵਿਰੋਧੀ ਪਾਰਟੀ ਦੇ ਆ? ਜੇ ਤਾਂ ਪਾਰਟੀ ਦੇ ਵਰਕਰ ਨਹੀਂ ਤਾਂ ਤੁਸੀਂ ਹੱਥ ਖੜਾ ਕਰ ਦਿਓ। ਵੀ ਕਰਪਸ਼ਨ ਜਿਹੜੀ ਬੰਦ ਹੋਈ ਆ, ਬਿਲਕੁਲ ਨਹੀਂ ਹੋਈਗੀ। ਮੇਰੇ ਤੋਂ 500 ਰੁਪਏ ਕਿੱਲੇ ਦੀ ਮੰਗ ਕੀਤੀ ਗਈ। ਇਸ ਟਾਈਮ ਬੰਦਾ ਜਸਮਾਨ ਸੰਧੂ ਮੇਰੇ ਕੋਲ ਸਬੂਤ ਖੜਾ, ਜਿਨ੍ਹਾਂ ਸਾਡੇ ਤੋਂ ਮੰਗਿਆ ਸੀਗਾ। ਇੰਤਕਾਲਾਂ ਦੇ ਪਿੱਛੇ ਰੁਲਦੇ ਫਿਰਦੇ ਆ। ਮੇਰੇ ਪਿਓ ਦੀ ਮੌਤ ਹੋਈ ਸੀ ਤੇ ਮੇਰੇ ਤੋਂ ਪਾਰਟੀ ਮੰਗ ਰਹੇ ਸੀ ਵੀ ਤੂੰ ਪਾਰਟੀ ਦੇ ਤੌਰ ਤੇ ਯਾਰ ਕੋਈ ਪੈਸੇ ਦੇ ਦੇ, ਚੱਲ ਤੇਰਾ ਇੰਤਕਾਲ ਕਰ ਦਿਆਂਗੇ। ਸੋ ਸਾਡੇ ਦਾ ਸਿਸਟਮ ਹੈ ਨਹੀਂਗਾ ਜੀ, ਜੇ ਮਰਗ ਹੋਈ ਹੋਵੇ ਤਾਂ ਪਾਰਟੀ ਦੇ, ਠੀਕ ਹੈ।
ਕਿ ਵੀ ਅਸੀਂ ਕਿਸ ਕਿਸ ਦੀ ਗੱਲ ਸੁਣੀਏ ਕਿ 72,000 ਵੋਟਰ ਆ, ਇਹ ਬਿਲਕੁਲ ਸੱਚਾਈ ਹੈ ਇਹਦੇ ਵਿੱਚ।
ਹਾਂ, ਪਰ ਉਹ ਅੱਜ ਤੱਕ ਜਿਹੜਾ 10 ਮਹੀਨਿਆਂ ਦਾ ਉਹ ਰਿਕਾਰਡਿੰਗ ਅਸੀਂ ਕੱਢ ਕੇ ਵੇਖੀ, 10 ਮਹੀਨੇ ਹੋ ਗਏ, 10 ਮਹੀਨਿਆਂ ਦੇ ਵਿੱਚ ਸਾਨੂੰ ਕੋਈ ਹੱਲ ਹੁੰਦਾ ਨਹੀਂ ਨਜ਼ਰ ਆਇਆ। ਤੇ ਆਮ ਆਦਮੀ ਟੀਮ ਜਿਹੜੀ ਇੱਥੇ ਪਹੁੰਚੀ ਹੈ, ਕੈਬਨਿਟ ਮੰਤਰੀ ਡਾਕਟਰ Baljit Kaur, ਇਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ। ਦੂਜੇ ਨੰਬਰ ਤੇ ਇਸ ਟੀਮ ਦਾ ਹਿੱਸਾ ਬਣ ਕੇ ਚੱਲਦੇ ਰਹੇ ਆ, ਤੋ ਮੈਨੂੰ ਉਮੀਦ ਆ ਵੀ ਤੁਹਾਨੂੰ ਪਤਾ ਹੀ ਹੋਊਗਾ ਵੀ ਸਾਡੇ 'ਚ ਕਿੰਨੀ ਕੁ ਗਰਮ ਸ਼ਬਦਾਵਲੀ ਹੈ, ਕਿੰਨੀ ਕੁ ਚੰਗੀ ਸ਼ਬਦਾਵਲੀ ਹੈ। ਸਾਨੂੰ ਠੀਕ ਹੈ, ਵੱਡੇ ਭਰਾ ਨੇ ਦੱਸਿਆ, ਮੇਰਾ ਵੱਡਾ ਬਾਈ ਦੱਸਿਆ ਵੀ ਤੁਸੀਂ ਜਿਹੜਾ ਸਾਫ਼ ਸ਼ਬਦਾਂ ਦੇ ਵਿੱਚ ਗੱਲ ਕਰਨੀ ਹੈ। ਗਲਤ ਢੰਗ ਨਾਲ ਅਸੀਂ ਗੱਲ ਨਹੀਂ ਕਰਦੇਗੇ, ਕਿਉਂਕਿ ਸਾਡਾ ਪਹਿਲੇ ਦਿਨ ਤੋਂ ਰੂਟੀਨ ਹੈ ਨਹੀਂਗਾ, ਸਾਡੀ ਵਿਰਾਸਤ 'ਚ ਸਾਨੂੰ ਇਹ ਚੀਜ਼ ਨਹੀਂ ਮਿਲੀ। ਦੂਜੇ ਨੰਬਰ ਤੇ ਜਿਹੜੀ ਗੱਲ ਮੈਂ ਕਰਨ ਜਾ ਰਿਹਾ, ਬਾਈ ਜੀ ਲੱਖੇ ਵਾਲੀ ਟੀਮ ਬੈਠੀ ਹੈ, ਡਾਕਟਰ Baljit Kaur ਬੈਠੇ ਆ, ਜੇ ਮੈਂ ਨਾ ਭੁੱਲਦਾ ਹੋਵਾਂ ਤਾਂ 21/7/22 ਨੂੰ ਆਪਣੇ ਪਿੰਡ ਦਾ ਜਿਹੜਾ ਉਹ ਟੂਰ ਸੀਗਾ 40 ਮਿੰਟਾਂ ਦਾ, ਮੈਡਮ ਜੀ ਵੱਲੋਂ ਲਿਖਿਆ ਗਿਆ ਸੀਗਾ। ਉਹ ਟੂਰ ਕਿਸੇ ਵਜ੍ਹਾ ਕਰਕੇ ਛੋਟਾ ਰਹਿ ਗਿਆ, ਮੈਡਮ ਜੀ ਤੁਰ ਗਏ। ਇਹਨਾਂ ਨੇ ਇੱਕ ਖਬਰ ਲਾਈ ਸੀਗੀ ਵੀ ਜਿਹੜੀ ਅਸੀਂ ਪਿੰਡ ਦੀਆਂ ਸਮੱਸਿਆਵਾਂ ਸੁਣੀਆਂ ਤੇ ਉਹਨਾਂ ਦਾ ਹੱਲ ਦਾ ਵਿਸ਼ਵਾਸ, ਕਿਉਂਕਿ ਜੇ ਸਾਡਾ ਇਹ ਹੱਲ ਨਾ ਹੋਇਆ ਤਾਂ ਭੈਣ ਰੁਪਿੰਦਰ ਕੌਰ ਰੂਬੀ ਨਾਲ ਸਾਡਾ ਕੋਈ ਵੱਟ ਦਾ ਰੌਲਾ ਨਹੀਂ ਸੀ, ਹਰਪ੍ਰੀਤ ਕੌਰ ਭਾਈ ਨਾਲ ਕੋਈ ਵੱਟ ਦਾ ਰੌਲਾ ਨਹੀਂ ਸੀ, ਸਾਰੇ ਨਗਰ ਦੇ ਵਿੱਚ ਹੀ ਸਵਾਲ ਜਵਾਬ ਉਹਨਾਂ ਨੂੰ ਕੀਤੇ ਸੀਗੇ। ਤੇ ਸਾਡਾ ਤੁਹਾਡੇ ਤੇ ਪੂਰਾ ਹੱਕ ਹੈ ਜੀ। ਸਾਨੂੰ ਐਂ ਲੱਗਦਾ ਸੀਗਾ ਵੀ ਕੈਬਨਿਟ ਦੇ ਵਿੱਚ ਅਸੀਂ ਖੁਦ ਮੰਤਰੀ ਬਣੇ ਆ। ਜਦੋਂ ਮੈਡਮ Baljit Kaur ਕੈਬਨਿਟ 'ਚ ਗਏ ਸੀ, ਸਾਨੂੰ ਇਹ ਲੱਗਦਾ ਸੀ ਵੀ ਅਸੀਂ ਖੁਦ ਕੈਬਨਿਟ ਦੇ ਵਿੱਚ ਬੈਠ ਗਏ ਹਾਂ ਜਾ ਕੇ ਤੇ ਸਾਡੇ ਜਿਹੜੇ ਮਸਲੇ ਪਹਿਲ ਦੇ ਆਧਾਰ ਤੇ ਹੱਲ ਹੋਣਗੇ। ਸੋ ਸਾਡੀ ਉਮੀਦ ਤੇ ਤੁਸੀਂ ਖਰੇ ਉਤਰੋ, ਸਾਨੂੰ ਉਮੀਦ ਆ ਵੀ ਖਰੇ ਵੀ ਉਤਰੋਗੇ। ਤੇ ਬਾਈ ਜਸ਼ਨ ਨੇ ਇੱਕ ਪ੍ਰਤੀਕਰਮ ਦਿੱਤਾ ਸੀਗਾ, ਉਸ ਦਿਨ ਫੋਨ ਤੇ ਗੱਲ ਹੋਈ ਸੀ 22/7/22 ਨੂੰ ਵੀ ਹਰਿੰਦਰ ਗੱਲ ਇਸ ਗੱਲ ਦਾ ਹਫ਼ਤੇ ਦੇ ਵਿੱਚ ਵਿੱਚ ਆਪਾਂ ਸਪਸ਼ਟੀਕਰਨ ਤੁਹਾਨੂੰ ਦੇਵਾਂਗੇ। ਚਲੋ ਕੁਝ ਕਾਰਨਾਂ ਕਰਕੇ ਹਜੇ ਉਹ ਹਫ਼ਤਾ ਨਹੀਂ ਆਇਆ। ਡਾਕਟਰ Baljit Kaur ਨੂੰ ਕੌੜ ਵਾਲੇ ਮਿਲੇ ਸੀਗੇ, ਇਹਨਾਂ ਨੇ ਉਦੋਂ ਬਿਨਾਂ ਕਿਸੇ ਸਵਾਲ ਦਾ ਜਵਾਬ ਦਿੱਤੇ ਜਾਪਦੇ ਸੀ। ਚਲੋ ਕੋਈ ਗੱਲ ਨਹੀਂ, ਧੰਨਵਾਦ ਜੀ ਆਇਆਂ ਨੂੰ ਇੱਥੇ ਆਏ ਆ। ਅਜੇ ਨਹੀਂ ਹੁੰਦਾ। ਗੁਰਚਰਨ ਸਿੰਘ ਜੀ ਬਰਾੜ ਵਰਗੇ ਜਿਹੜੇ ਆਪਣੇ ਇਮਾਨਦਾਰ ਅਫਸਰ ਹੈ, ਜਿਵੇਂ ਆਪਣੇ ਨਾਇਬ ਸਾਹਿਬ ਹੈ, ਇਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਸ਼ਾਇਦ ਮੇਰਾ ਹੱਲ ਵੀ ਹੋ ਜੇ। ਸੋ ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਸਾਡਾ ਜਿਹੜਾ ਪਿੰਡ ਆ ਉਹ ਪਾਣੀ ਨੂੰ ਬਹੁਤ ਪਛੜਿਆ। ਨਿੱਜੀ ਲੈਵਲ ਤੇ ਮੈਂ ਜਾ ਕੇ ਤੁਹਾਨੂੰ ਆਪਦੀ ਸਮੱਸਿਆ ਦੱਸੀ ਵੀ ਪਤਾ ਨਹੀਂ ਕਿੰਨੇ ਕੁ ਹਰਿੰਦਰ ਇੰਤਕਾਲਾਂ ਦੇ ਪਿੱਛੇ ਰੁਲਦੇ ਫਿਰਦੇ ਆ। ਮੇਰੇ ਪਿਓ ਦੀ ਮੌਤ ਹੋਈ ਸੀ ਤੇ ਮੇਰੇ ਤੋਂ ਪਾਰਟੀ ਮੰਗ ਰਹੇ ਸੀ ਵੀ ਤੂੰ ਪਾਰਟੀ ਦੇ ਤੌਰ ਤੇ ਯਾਰ ਕੋਈ ਪੈਸੇ ਦੇ ਦੇ, ਚੱਲ ਤੇਰਾ ਇੰਤਕਾਲ ਕਰ ਦਿਆਂਗੇ। ਸੋ ਸਾਡੇ ਦਾ ਸਿਸਟਮ ਹੈ ਨਹੀਂਗਾ ਜੀ, ਜੇ ਮਰਗ ਹੋਈ ਹੋਵੇ ਤਾਂ ਪਾਰਟੀ ਦੇ, ਠੀਕ ਹੈ। ਦੂਜੇ ਨੰਬਰ ਤੇ ਗੱਲ ਇਹ ਆ ਵੀ ਜਿਹੜੇ ਪਿੰਡ ਦੇ ਵਿੱਚ ਮਰੀਜ਼ ਹੈ ਹੈਪੇਟਾਈਟਸ ਸੀ ਦੇ, ਕਾਲੇ ਪੀਲੀਏ ਦੇ, ਮੇਰੇ ਪਿਓ ਦੀ ਮੌਤ ਜਿਹੜੀ ਗੁਰਦਿਆਂ ਦੀ ਬਿਮਾਰੀ ਨਾਲ ਹੋਈ ਹੈ, ਮਾਤਾ ਮੇਰੀ ਨੂੰ ਹੈਪੇਟਾਈਟਸ ਸੀ ਹੈ, ਪਿੰਡ ਦਾ ਮੌਜੂਦਾ ਸਰਪੰਚ ਹੈ ਜਿਹੜਾ ਉਹਨੂੰ ਹੈਪੇਟਾਈਟਸ ਸੀ ਹੈ ਜਸਵੰਤ ਸਿੰਘ।
ਇੰਨੇ ਕੁ ਅਸੀਂ ਭਿਅੰਕਰ ਬਿਮਾਰੀਆਂ ਨਾਲ ਘਿਰ ਚੁੱਕੇ ਹਾਂ। ਅਸੀਂ ਸਾਰੀਆਂ ਸਮੱਸਿਆਵਾਂ ਨਾਲ ਜੂਝ ਲਾਂਗੇ। ਸਾਨੂੰ ਸਟਰੀਟ ਲਾਈਟਾਂ ਵੀ ਮਿਲ ਜਾਣਗੀਆਂ, ਸਾਨੂੰ ਇੰਟਰਲੌਕ ਟਾਈਲਾਂ ਵੀ ਮਿਲ ਜਾਣਗੀਆਂ। ਸਾਨੂੰ ਜਿਹੜੀ ਪੀਣ ਵਾਲੇ ਪਾਣੀ ਦੀ ਪਾਈਪਲਾਈਨ ਆ, 4 ਕਿਲੋਮੀਟਰ ਪਾਈਪਲਾਈਨ ਦਾ ਪ੍ਰੋਜੈਕਟ ਹੈ, ਆਹ ਸਾਡੇ ਕੋਲ ਰਿਕਾਰਡਿੰਗ ਵੀ ਪਈ ਹੈ। ਮੈਡਮ ਜੀ ਨੇ ਪਹਿਲੇ ਦਿਨ ਜਦੋਂ ਇਲੈਕਸ਼ਨ ਵਾਸਤੇ ਇੱਥੇ ਆਏ ਸੀ, ਪ੍ਰਚਾਰ ਵਾਸਤੇ ਆਏ ਸੀ, ਉਸ ਦਿਨ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਹਾਂ ਇਹ ਕਰਾਂਗੇ। ਪਰ ਉਹ ਅੱਜ ਤੱਕ ਜਿਹੜਾ 10 ਮਹੀਨਿਆਂ ਦਾ ਉਹ ਰਿਕਾਰਡਿੰਗ ਅਸੀਂ ਕੱਢ ਕੇ ਵੇਖੀ, 10 ਮਹੀਨੇ ਹੋ ਗਏ, 10 ਮਹੀਨਿਆਂ ਦੇ ਵਿੱਚ ਸਾਨੂੰ ਕੋਈ ਹੱਲ ਹੁੰਦਾ ਨਹੀਂ ਨਜ਼ਰ ਆਇਆ। ਸੋ ਬੇਨਤੀ ਆ ਵੀ ਜੇ ਇਹਨਾਂ ਦਾ ਤੁਸੀਂ ਸਾਨੂੰ ਦੱਸੋ ਅਸੀਂ ਕਿੱਥੇ ਐਪਲੀਕੇਸ਼ਨ ਦੇ ਕਿੱਥੇ ਤੁਹਾਨੂੰ ਮਿਲ ਗਈ। ਇਹਨਾਂ ਦੋਵਾਂ ਚੀਜ਼ਾਂ ਦਾ ਜਿਹੜਾ ਪਾਣੀ ਵਾਲੀ ਜਿਹੜੀ ਹੱਲ ਹੈ, ਪੀਣ ਵਾਲਾ ਤੇ ਲਾਉਣ ਵਾਲਾ, ਦੇਖੋ ਲੋਕਾਂ ਨੂੰ ਬੜੀ ਦਿੱਕਤ ਆ ਰਹੀ ਹੈ। ਸਭ ਤੋਂ ਵੱਡੀ ਜਿਹੜੀ ਸਮੱਸਿਆ ਉਹ ਆ ਰਹੀ ਹੈ। ਹਾਂ, ਐਪਲੀਕੇਸ਼ਨ CM Mann ਸਾਹਿਬ ਤੱਕ ਪਹੁੰਚਦੀ ਕੀਤੀ ਹੈ ਜੀ ਅਸੀਂ। ਜਿਹੜਾ ਸੰਗਰੂਰ ਬਾਈ ਇਲੈਕਸ਼ਨ ਸੀਗਾ, ਉਹਦੇ ਵਿੱਚ ਅਸੀਂ ਵਰਕ ਕਰਨ ਗਏ ਸੀ ਪਾਰਟੀ ਦੇ ਨਾਲ, CM Mann ਸਾਹਿਬ ਨੂੰ ਵੀ ਦਿੱਤੀ ਹੈ, ਪਰ ਸਾਡਾ ਕੋਈ ਹੱਲ ਨਹੀਂ ਹੋਇਆ। 6 ਹਿੱਸਿਆਂ ਤੋਂ ਪਾਣੀ ਨਹੀਂ ਵਧ ਰਿਹਾ ਹੈਗਾ। ਪਾਣੀ ਬਹੁਤ ਥੱਲੇ ਦਾ, ਸਿੰਚਾਈ ਵਾਸਤੇ ਪਾਣੀ ਬਹੁਤ ਮਾੜਾ ਹੈ। ਅਸੀਂ ਦੁਬਾਰਾ ਤੀਜੀ ਵਾਰ, ਜਿੰਨੀ ਵਾਰੀ ਤੁਸੀਂ ਕਹੋਗੇ, ਅਸੀਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਾਂਗੇ। ਜਿਹੜੇ ਮੇਰੇ ਪਿੰਡ ਦੇ ਲੋਕ ਆ, ਉਹਨਾਂ ਦਾ ਕੋਈ ਕਸੂਰ ਨਹੀਂ। ਤਕਰੀਬਨ ਮੰਨ ਕੇ ਚੱਲੋ ਤੁਸੀਂ ਵੀ 90% ਤੋਂ ਉੱਤੇ ਵੋਟਾਂ ਤੁਹਾਨੂੰ ਜਿਹੜੀਆਂ ਉਹ ਪੋਲ ਹੋਈਆਂ, ਤੇ ਉਹ ਸਾਡੀ ਮਿਹਨਤ ਕਰ ਲਓ, ਤੁਹਾਡੀ ਕਿਸਮਤ ਕਰ ਲਓ, ਜਾਂ ਪਿੰਡ ਦੇ ਲੋਕਾਂ ਦਾ ਵਿਸ਼ਵਾਸ ਤੁਹਾਡੇ ਤੇ ਕਰ ਲਓ, ਉਹ ਜ਼ਰੂਰ ਤੁਸੀਂ ਉਹ ਤੇ ਖਰੇ ਉਤਰੋ। ਪੀਣ ਵਾਲੇ ਪਾਣੀ ਦੀ ਪਾਈਪਲਾਈਨ ਦਾ ਸਾਨੂੰ ਜ਼ਰੂਰ ਹੱਲ ਕਰਕੇ ਦਿਓ। ਵਿਭਾਗ ਕੋਲੇ ਬਹੁਤ ਹੱਲ ਹੁੰਦੇ ਆ। ਇੱਕ ਭੂਮੀ ਰੱਖਿਆ ਕਲਚਰ ਵਿਭਾਗ ਮਹਿਕਮਾ ਹੈ, ਤੁਸੀਂ ਸਿਰਫ ਸਾਨੂੰ ਜਿਹੜੀਆਂ ਸਬਸਿਡੀ ਵਾਲੀਆਂ ਪਾਈਪਾਂ ਹੈ, ਉਹ ਤੁਸੀਂ ਸਾਨੂੰ ਮਨਜ਼ੂਰ ਕਰਵਾ ਕੇ ਦਿਓ। 10-10% ਤੇ ਤੁਸੀਂ ਮੋਗੇ ਦਾ ਪਾਣੀ ਪੂਰਾ ਨਹੀਂ ਕਰ ਸਕਦੇ। ਅਸੀਂ ਹੱਲ ਦੱਸਾਂਗੇ, ਜਿੱਥੋਂ ਤੁਹਾਨੂੰ ਲੱਗਿਆ ਵੀ ਆਹ ਹੱਲ ਤੁਹਾਡੇ ਤੋਂ ਕੁਝ ਨਹੀਂ ਵੀ ਰਿਹਾ, ਸਾਨੂੰ ਪਲੀਜ਼ ਤੁਸੀਂ ਉਹ ਹੱਲ ਸਾਡੇ ਕਰਕੇ ਦਿਓ। ਸਬਸਿਡੀ ਵਾਲੀਆਂ ਪਾਈਪਾਂ ਜਿਹੜੀਆਂ 8-8, 10-10 ਕਿਸਾਨਾਂ ਦੀਆਂ ਟੀਮਾਂ ਬਣਾ ਕੇ ਉਹਨਾਂ ਨੂੰ ਲਿਆ ਕੇ ਪਾ ਕੇ ਦਿਓ, ਜਿਹੜੇ ਬੰਜਰ ਵਾਹਣ ਆ ਉਹ। ਤੇ ਆਹ ਜਿਹੜੀ ਮੇਰੀ ਮੰਗ ਸੀਗੀ ਵੀ ਉਹਦੇ ਉਸ ਦਿਨ ਮੰਗ ਸੀਗੀ ਇਹ 21/7/22 ਨੂੰ, ਇਹ ਜਿਹੜੀ ਓਵਰਫਲੋ ਹੋ ਕੇ ਜਿਹੜੀ ਸੇਮ ਨਾਲੀ ਉਛਲਦੀ ਆ। ਅੱਜ ਮੈਂ ਪਿੰਡ ਵਾਲਿਆਂ ਨੂੰ ਸਪਸ਼ਟੀਕਰਨ ਦੇਣਾ ਚਾਹੁੰਦਾ ਵੀ ਪਿੰਡ ਵਾਲੇ ਕੁਝ ਬੰਦੇ ਸਾਨੂੰ ਉਸ ਦਿਨ ਗਲ ਪੈਂਦੇ ਸੀਗੇ ਵੀ ਤੁਸੀਂ ਆਹ ਮਤਲਬ ਜਿਹੜਾ 20-25 ਬੰਦਿਆਂ ਨੇ ਨਾ ਉੱਥੋਂ ਮੈਡਮ ਨੂੰ ਮਿਲ ਕੇ ਠੇਕੇ ਤੋਂ ਮੋੜਤਾ ਤੇ ਤੁਸੀਂ ਸਾਨੂੰ ਨਹੀਂ ਮਿਲਾਇਆ। ਮੈਡਮ ਜੀ ਬੈਠੇ, ਤੁਸੀਂ ਮਿਲ ਲਓ। ਉਸ ਦਿਨ ਸਾਡਾ ਕੋਈ ਕਸੂਰ ਨਹੀਂ ਸੀਗਾ। ਮੈਡਮ ਜੀ ਕੋਲੇ ਟਾਈਮ ਘੱਟ ਸੀ ਜਾਂ ਮੈਡਮ ਜੀ ਦਾ ਕੋਈ ਸਮਾਂ ਨਹੀਂ ਸੀਗਾ, ਇਜਾਜ਼ਤ ਦਿੱਤੀ। ਉਹ ਐਪਲੀਕੇਸ਼ਨ ਅਸੀਂ ਲਿਖੀ ਸੀ। ਕੁਝ ਮੇਰੇ ਵੀਰਾਂ ਦੇ ਜਿਹੜੇ ਗਰੀਬ ਵੀਰ ਆ, ਉਹਨਾਂ ਦੇ ਘਰ ਡਿੱਗੇ ਸੀਗੇ, ਮਕਾਨ ਡਿੱਗੇ ਸੀਗੇ, ਉਹ ਅੱਜ ਵੀ ਧਰਮਸ਼ਾਲਾ ਦੇ ਵਿੱਚ ਬੈਠੇ ਆ, ਉਹਨਾਂ ਦੀਆਂ ਸਮੱਸਿਆ ਵੀ ਹੈਗੀਆਂ। ਇਹਦੀ ਜਿਹੜੀ ਬੂੜਾ ਗੁੱਜਰ ਡਰੇਨ ਆ ਨਾ, ਇਹ ਪਿੱਛੋਂ ਚੱਕ ਕੇ ਕੋਟਕਪੂਰੇ ਨਾਲ ਜੋੜਤੀ ਹੈ। ਇਹਦੀ ਸਮੱਸਿਆ ਇਹ ਸੀਗੀ ਵੀ ਇਹਨੂੰ ਅਪਗ੍ਰੇਡ ਕਰੋ, ਸਾਡੇ ਕੋਲੋਂ ਆ ਕੇ, ਸਾਡੇ ਪਿੰਡ ਦੇ ਕੋਲੋਂ ਆ ਕੇ ਇਹਨੂੰ ਵੱਡੀ ਕਰੋ, ਤਾਂ ਜਿਹੜੀ ਇੱਥੇ ਉਛਲ ਕੇ ਤੇ ਫਸਲਾਂ ਦਾ ਨੁਕਸਾਨ ਨਾ ਕਰੇ। ਫਿਰ ਮੈਂ ਦੁਬਾਰਾ ਹੱਥ ਜੋੜ ਕੇ ਮਾਫੀ ਮੰਗਦਾ ਤੇ ਬੇਨਤੀ ਕਰਦਾ, ਜੇ ਕੋਈ ਸ਼ਬਦ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਸੋ ਸਾਨੂੰ ਮਾਫ ਕਰਨਾ। ਪਰ ਅਸੀਂ ਹੈ ਤੁਹਾਡੀ ਟੀਮ ਦਾ ਹਿੱਸਾ, ਸਾਰੇ ਪਿੰਡ ਨੂੰ ਇਸ ਚੀਜ਼ ਦਾ ਪਤਾ ਹੈ, ਕੋਈ ਅਸੀਂ ਵਿਰੋਧੀ ਪਾਰਟੀ ਨਹੀਂ। ਮੈਂ ਦੁਬਾਰਾ ਫੇਰ ਇਹ ਗੱਲ ਕਹਿਣੀ ਚਾਹੁੰਦਾ ਵੀ ਸਾਡੀਆਂ ਇਹਨਾਂ ਸਮੱਸਿਆਵਾਂ ਦਾ ਰਹਿੰਦੇ ਸਮੇਂ ਦੇ ਵਿੱਚ ਆਪਣੀ ਸਰਕਾਰ ਦੇ ਹੋਣ ਦੇ ਵਿੱਚ ਵਿੱਚ ਹੱਲ ਕਰੋ, ਨਹੀਂ ਪਲੀਜ਼ ਸਾਨੂੰ ਫੇਰ ਆਹੀ ਸਵਾਲ ਜਦੋਂ ਤੁਸੀਂ ਵੋਟਾਂ ਲੈਣ ਆਏ ਸਾਨੂੰ ਤੁਹਾਨੂੰ ਕਰਨੇ ਪੈਣਗੇ। ਬਾਈ ਜਸ਼ਨ ਅਕਸਰ ਇੱਕ ਗੱਲ ਕਹਿੰਦਾ ਹੁੰਦਾ ਸੀਗਾ ਵੀ ਮੇਰੇ ਪੰਜਾਬ ਦੇ ਲੋਕ ਬਾਹਰ ਕਿਉਂ ਜਾਂਦੇ ਆ, ਅਸੀਂ ਇਸ ਚੀਜ਼ ਦਾ ਹੱਲ ਲੱਭਣਾ ਹੈ। ਵੀਰ ਜੀ, ਆਹ ਹੱਲ ਆ, ਸਾਨੂੰ ਸਾਡਾ ਪੀਣ ਵਾਲਾ ਪਾਣੀ ਤੇ ਜਿਹੜੇ ਆ ਇੱਥੇ ਪਿਲਾਉਣ ਵਾਸਤੇ ਪਾਣੀ ਦੇ ਦਿਓ, ਸ਼ਾਇਦ ਅਸੀਂ ਬਾਹਰ ਨਾ ਜਾਈਏ। ਸਾਡੀ ਇੱਛਾ ਵੀ ਬਾਹਰ ਜਾਣ ਦੀ ਨਹੀਂ, ਜਿਹੜੇ ਬਣਦੇ ਹੱਕ ਆ ਉਹ ਸਾਨੂੰ ਦਿੱਤੇ ਜਾਣ। ਕੋਈ ਨਿੱਜੀ ਜੀ ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ, ਮੇਰਾ ਇਹਦੇ ਵਿੱਚ ਨਿੱਜੀ ਕੋਈ ਸਵਾਰਥ ਨਹੀਂ। ਇਹ ਜਿਹੜੀ ਪਿੰਡ ਰਾਮਗੜ੍ਹ ਚੁੰਗਾ ਦੀ ਆਵਾਜ਼ ਹੈ, ਠੀਕ ਹੈ, ਤੁਸੀਂ ਹਰਿੰਦਰ ਨੂੰ ਕਹਿ ਸਕਦੇ ਵੀ ਹਰਿੰਦਰ ਬੋਲਿਆ, ਪਰ ਨਹੀਂ, ਆਵਾਜ਼ ਰਾਮਗੜ੍ਹ ਚੁੰਗਾ ਦੀ ਹੈ। ਸ਼ਬਦ ਮੇਰੇ ਜ਼ਰੂਰ ਹੈ, ਲਫ਼ਜ਼ ਮੇਰੇ ਜ਼ਰੂਰ ਹੈ, ਆਵਾਜ਼ ਰਾਮਗੜ੍ਹ ਦੀ ਹੈ। ਕੋਈ ਗਲਤੀ ਹੋਈ ਤਾਂ ਜ਼ਰੂਰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।